ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਤੁਹਾਡਾ Punjab Dairy Farming ਦੇ ਵਿੱਚ। ਸਾਹਮਣੇ ਜਿਹੜੀਆਂ ਤੁਸੀਂ ਗਾਵਾਂ ਦੇਖ ਰਹੇ ਆ, ਇਹ PDFA ਦਾ ਕੰਪੀਟੀਸ਼ਨ ਲੜ ਰਹੀਆਂ ਤੇ ਇਸ ਟਾਈਮ ਮਿਲਕ ਬਿਊਟੀ, ਮਤਲਬ ਕਿ ਦੁੱਧ ਦਿੰਦੀਆਂ ਗਾਵਾਂ ਦੇ ਸੁਨੱਖੇਪਣ ਦਾ ਮੁਕਾਬਲਾ ਹੋ ਰਿਹਾ। ਤੇ ਇਹ ਗਾਵਾਂ ਜਿਹੜੀਆਂ ਤੁਸੀਂ ਦੇਖ ਰਹੇ ਆ, ਸਾਰੀਆਂ ਰਿੰਗ ਦੇ ਵਿੱਚ ਐਂਟਰੀ ਕਰ ਰਹੀਆਂ। ਇੱਥੇ ਬਾਈ ਜੀ 45 ਗਾਵਾਂ ਦਾ ਕੰਪੀਟੀਸ਼ਨ ਹੋਣਾ। ਪਹਿਲਾਂ ਤਾਂ ਕਮੇਟੀ ਵਾਲੇ ਕਹਿੰਦੇ ਸੀਗੇ ਦੋ ਵਾਰੀ ਕਰਕੇ ਮੁਕਾਬਲਾ ਕਰਾ ਦਾਂਗੇ, ਪਰ ਸਮਾਂ ਘੱਟ ਹੋਣ ਦੇ ਕਾਰਨ 45 ਦੀਆਂ 45 ਗਾਵਾਂ ਰਿੰਗ ਦੇ ਵਿੱਚ ਐਂਟਰ ਹੋਣਗੀਆਂ। ਤੇ ਸਾਹਮਣੇ ਜੇ ਬਈ ਆਪਾਂ ਗਾਵਾਂ ਦੇਖਦੇ ਹਾਂ ਤਾਂ ਆਪਾਂ ਨੂੰ ਤਾਂ ਸਾਰਿਆਂ ਨੂੰ ਐਂ ਲੱਗਦੀ ਆ ਵੀ ਇੱਕ ਤੋਂ ਇੱਕ ਚੜ੍ਹਦੀ ਆਉਂਦੀ ਆ, ਕਿਉਂਕਿ ਆਪਾਂ ਆਮ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਗੱਲ ਕਰ ਲਈਏ ਤਾਂ ਕੋਈ ਵਿਰਲਾ ਘਰ ਹੋਊਗਾ ਜਿਹਦੇ ਕੋਲੇ ਇਸ ਲੈਵਲ ਦੀਆਂ ਗਾਵਾਂ ਹੋਣਗੀਆਂ। ਤੇ ਇੱਕ ਵਾਰੀ ਤੁਹਾਨੂੰ ਥੋੜ੍ਹਾ ਜਿਹਾ ਮੈਂ ਰਿੰਗ ਦਾ ਵਿਊ ਦਿਖਾ ਦਾਂ। ਬਾਈ ਜੀ, ਜਿੱਦਾਂ ਦੇ ਕੰਪੀਟੀਸ਼ਨ ਆਪਾਂ ਬਾਹਰਲੇ ਦੇਸ਼ਾਂ ਦੇ ਵਿੱਚ ਦੇਖਦੇ ਹਾਂ, ਅਮਰੀਕਾ, ਨਿਊਜ਼ੀਲੈਂਡ ਜਾਂ ਕੈਨੇਡਾ ਵਰਗੀਆਂ ਕੰਟਰੀਆਂ, ਬਿਲਕੁਲ ਉਸੇ ਤਰ੍ਹਾਂ ਦੀ ਰਿੰਗ ਤਿਆਰ ਕੀਤੀ ਗਈ ਆ। ਪ੍ਰਧਾਨ ਸਾਹਿਬ ਅਤੇ PDFA ਦੀ ਕਮੇਟੀ ਜਦੋਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਆ ਤਾਂ ਕੁਛ ਨਾ ਕੁਛ ਸਿੱਖ ਕੇ ਆਉਂਦੇ ਆ, ਅਤੇ ਜਿਵੇਂ ਬਾਹਰਲੇ ਫਿਰ ਦੇਸ਼ਾਂ ਦੇ ਵਿੱਚ ਦੂਮ ਲੱਗਦੇ ਆ, ਉਸੇ ਤਰ੍ਹਾਂ ਦੇ ਦੂਮ ਸਜਾ ਕੇ ਕੰਪੀਟੀਸ਼ਨ ਤਿਆਰ ਕੀਤਾ ਗਿਆ। ਇਕੱਠ ਦੇਖੋ ਬਾਈ ਲੋਕਾਂ ਦਾ, ਇੰਨਾ ਕੁ ਇਕੱਠ ਹੋ ਗਿਆ ਠੰਡ ਦੇ ਮੌਸਮ ਦੇ ਵਿੱਚ ਕਿਸੇ ਪਾਸੇ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ ਗੀ। ਬਹੁਤ ਔਖੇ ਸੌਖੇ ਹੋ ਕੇ ਰਿੰਗ ਦੇ ਨੇੜੇ ਪਹੁੰਚੇ ਹਾਂ ਅਤੇ ਜਦੋਂ ਬਈ ਸਾਰੀਆਂ ਗਾਵਾਂ ਐਂਟਰ ਹੋ ਗਈਆਂ, ਉਦੋਂ ਦੇਖਿਓ ਇੱਥੇ ਕੀ ਹਾਲ ਹੁੰਦਾ। ਅਤੇ ਗਾਵਾਂ ਹੋਰ ਬਈ ਐਂਟਰ ਹੋਈ ਜਾਂਦੀਆਂ ਰਿੰਗ ਦੇ ਵੱਲ ਨੂੰ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ ਬਈ, ਜਦੋਂ ਇੱਕ ਗਾਂ ਐਂਟਰ ਕਰਦੀ ਆ ਰਿੰਗ ਦੇ ਵਿੱਚ ਤਾਂ ਉਹਦੇ ਪਿੱਛੇ ਤੁਸੀਂ ਹਜੂਮ ਦੇਖੋ ਕਿੰਨਾ ਆਉਂਦਾ ਵਾ। 25 25, 30 30 ਬੰਦੇ ਇੱਕ ਗਾਂ ਦੇ ਮਗਰ ਰਿੰਗ ਦੇ ਨੇੜੇ ਪਹੁੰਚਦੇ ਆ। ਕਈ ਕਈ ਗਾਵਾਂ ਦੇ ਪਿੱਛੇ ਇੰਨਾ ਕਰੇਜ ਹੁੰਦਾ ਵੀ 40 40, 50 50 ਬੰਦੇ ਵੀ ਇੱਕ ਗਾਂ ਦੇ ਮਗਰ ਤੁਰੇ ਆਉਂਦੇ ਹੁੰਦੇ ਆ। ਬਾਕੀ ਜਿੰਨੇ ਭਰਾ ਘਰਾਂ ਦੇ ਵਿੱਚ ਬੈਠੇ ਆ ਜਾਂ ਜਿਹੜੇ ਹਜੇ ਤੱਕ ਕਦੇ ਇਸ ਮੇਲੇ ਦੇ ਵਿੱਚ ਨਹੀਂ ਆਏਗੇ, ਤਾਂ ਤੁਸੀਂ ਇੱਦਾਂ ਦੇ ਮੇਲਿਆਂ ਦੇ ਵਿੱਚ ਜ਼ਰੂਰ ਹਾਜ਼ਰੀ ਲਵਾਇਆ ਕਰੋ। ਆਹ ਗਾਂ ਦਾ ਚੱਡਾ ਦੇਖੋ ਯਾਰ ਕਿੱਡਾ ਵੱਡਾ, ਇਹਨਾਂ ਨੇ ਆਪ ਹੀ 60 60, 70 70 ਕਿਲੋ ਦੁੱਧ ਦੇਣਾ ਵਾ। ਅਤੇ ਮੈਂ ਗੱਲ ਕਰਦਾ ਸੀਗਾ ਜਿਹੜੇ ਭਰਾ ਘਰਾਂ ਦੇ ਵਿੱਚ ਬੈਠੇ ਆ, ਗੱਲ ਪਤਾ ਬਈ ਕੀ ਹੁੰਦੀ ਆ ਘਰਾਂ ਦੇ ਵਿੱਚ, ਜਦੋਂ ਗੱਲ ਆਉਂਦੀ ਆ ਆਪਾਂ ਕਹਿੰਦੇ ਹਾਂ 50 ਕਿਲੋ ਗਾਂ ਦੁੱਧ ਦਿੰਦੀ ਹੈ ਇੱਕ ਦਿਨ ਦਾ, 60 ਕਿਲੋ ਦਿੰਦੀ ਹੈ, 70 ਕਿਲੋ ਦਿੰਦੀ ਆ। ਤਾਂ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਜਿਹੜੇ ਭੋਲੇ ਕਿਸਾਨ ਮੇਰੇ ਹਜੇ ਤੱਕ ਬਾਹਰ ਨਹੀਂ ਨਿਕਲੇ, ਆਹ ਗਾਂ ਦੇਖੋ ਬਾਈ ਜਿਹੜੀ ਤੁਰੀ ਜਾਂਦੀ ਆ ਨਾ, ਇਹਨੇ ਮਿਲਕਿੰਗ ਦੇ ਵਿੱਚ ਵੀ 70 ਕਿਲੋ ਤੋਂ ਪਲੱਸ ਦੁੱਧ ਕੱਢਿਆ ਅਤੇ ਹੁਣ ਬਿਊਟੀ ਦਾ ਮੁਕਾਬਲਾ ਵੀ ਲੜਨ ਦੇ ਲਈ ਜਾ ਰਹੀ ਆ। ਆਪਾਂ ਗੱਲ ਕਰਦੇ ਸੀਗੇ ਬਾਈ ਆਪਣੇ ਭੋਲੇ ਫਾਰਮਰਾਂ ਦੀ, ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ।
ਉਹ ਤਾਂ ਇਸ ਗੱਲ ਨੂੰ ਮੰਨਦੇ ਹੀ ਨਹੀਂ ਬਈ। ਉਹ ਤਾਂ ਇਹ ਕਹਿੰਦੇ ਆ ਵੀ ਜਿਹੜੀ ਮੱਝ ਆ 10 ਕਿੱਲੋ ਤੋਂ ਵੱਧ ਨਹੀਂ ਦੁੱਧ ਦੇ ਸਕਦੀ ਅਤੇ ਜਿਹੜੀ ਗਾਂ ਉਹ 20 ਕਿੱਲੋ ਤੋਂ ਵੱਧ ਦੁੱਧ ਦੇ ਹੀ ਨਹੀਂ ਸਕਦੀ। ਅਤੇ ਜਿੰਨੇ ਭਰਾ ਮੇਰੇ ਇਸ ਵੀਡੀਓ ਨੂੰ ਦੇਖਦੇ ਆ, ਸਾਰੇ ਉਹਨਾਂ ਭਰਾਵਾਂ ਤੱਕ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ। ਜੇ ਤੁਹਾਡੇ ਘਰਾਂ ਦੇ ਨੇੜੇ ਤੇੜੇ ਆ ਤਾਂ ਭਾਵੇਂ ਆਪ ਇਹ ਵੀਡੀਓ ਦਿਖਾ ਦਿਓ ਉਹਨਾਂ ਨੂੰ, ਇਹਨਾਂ ਗਾਵਾਂ ਦੇ ਚੱਡੇ ਦੇਖ ਕੇ ਅੰਦਾਜ਼ਾ ਹੋ ਜਾਊਗਾ ਵੀ ਕਿੰਨਾ ਕੁ ਦੁੱਧ ਕੱਢਦੇ ਆ। ਅਤੇ ਨਾਲ ਦੀ ਨਾਲ ਉਹਨਾਂ ਨੂੰ ਬੇਨਤੀ ਵੀ ਆ ਬਈ ਅਗਲੀ ਵਾਰੀ ਜਾਂ ਜਿਵੇਂ ਹੋਰ ਆਪਣੇ ਚੜਿੱਕ ਮੰਡੀ ਦੇ ਵਿੱਚ 23, 24, 25 ਫਰਵਰੀ ਨੂੰ ਮੇਲਾ ਲੱਗ ਰਿਹਾ, ਤਾਂ ਇੱਦਾਂ ਦੇ ਮੇਲਿਆਂ ਦਾ ਹਿੱਸਾ ਜ਼ਰੂਰ ਬਣੋ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਜਿਹੜੀ ਬਰੀਡਿੰਗ ਆ, ਜਿਹਨੂੰ ਆਪਾਂ ਨਸਲ ਕਹਿ ਦਿੰਦੇ ਹਾਂ, ਨਸਲ ਦੇ ਨਾਲ ਆਪਾਂ ਕਿਵੇਂ ਇੱਕ ਗਾਂ ਤੋਂ ਵੱਧ ਦੁੱਧ ਲੈ ਸਕਦੇ ਹਾਂ। ਇਹਦੇ ਨਾਲ ਤੁਹਾਡੇ ਮੈਂ ਇੱਕ ਗੱਲ ਹੋਰ ਐਡ ਕਰਦਾ, ਵਰਲਡ ਵਾਈਡ ਦਾ ਸੀਮਨ ਬਾਈ ਜੀ ਜਿਹੜਾ ਬਾਹਰੋਂ ਆਉਂਦਾ, ਅਨਿਲ ਬੇਰੀ ਸਾਹਿਬ ਅੱਜ ਵਿਚਾਰ ਰੱਖ ਰਹੇ ਸੀਗੇ, ਆਪਣੇ ਮੇਲੇ ਦੇ ਵਿੱਚ ਪਹੁੰਚੇ ਸੀਗੇ ਉਹ ਵੀ। ਉਹਨਾਂ ਨੇ ਦੱਸਿਆ ਕਿ ਜਿਹੜੀ ਇੱਕ ਗਾਂ ਉਹਦਾ 18 ਕਿੱਲੋ ਦੁੱਧ ਗਾਂ ਦੀ ਮੇਨਟੇਨੈਂਸ ਦੇ ਉੱਪਰ ਲੱਗ ਜਾਂਦਾ, ਉਹਦਾ ਫੀਡ ਦਾ ਖਰਚਾ, ਉਹਦਾ ਪੱਠਿਆਂ ਦਾ ਖਰਚਾ, ਉਹਦੇ 'ਤੇ ਜਿਹੜੀ ਆਪਾਂ ਬਿਜਲੀ ਦੀ ਖਪਤ ਕਰਦੇ ਹਾਂ ਅਤੇ ਜਾਂ ਫਿਰ ਜਿਹੜੇ ਆਪਾਂ ਮਿਨਰਲ ਵਗੈਰਾ ਕੁਛ ਵੀ ਦੇਣਾ ਵਾ, ਤਾਂ 18 ਕਿੱਲੋ ਦੁੱਧ ਦੀ ਖਪਤ ਇੱਕ ਗਾਂ ਦੇ ਉੱਪਰ ਲੱਗ ਜਾਂਦੀ ਆ ਅਤੇ 18 ਕਿੱਲੋ ਤੋਂ ਜਿਹੜਾ ਉੱਪਰ ਦੁੱਧ ਬਣਦਾ ਉਹ ਬਣਦਾ ਆਪਣਾ ਪ੍ਰੋਫਿਟ। ਜਿਵੇਂ ਆਪਣੇ ਆਮ ਹੀ ਘਰਾਂ ਦੇ ਵਿੱਚ ਕਹਿ ਦਿੰਦੇ ਆ ਜੀ ਅਸੀਂ ਵੱਧ ਦੁੱਧ ਵਾਲੀ ਰੱਖ ਲਈ ਤਾਂ ਸਾਡੇ ਤੋਂ ਸੰਭਾਲ ਨਹੀਂ ਹੋਣੀ ਉਹਦੀ, ਸਾਡੇ ਤੋਂ ਗਾਂ ਮਰ ਜੂਗੀ। ਪਰ ਮਰਦੀ ਕਦੋਂ ਆ ਬਾਈ? ਜਦੋਂ ਆਪਾਂ ਉਹਦੇ ਥੱਲੋਂ 35-40 ਕਿੱਲੋ ਦੁੱਧ ਕੱਢ ਕੇ ਅਤੇ ਉਹਦਾ 5 ਕਿੱਲੋ ਦੁੱਧ ਉਹਦੇ ਉੱਤੇ ਲਾਉਂਦੇ ਹਾਂ, ਫਿਰ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਗਾਵਾਂ ਖਰਾਬ। ਗਲਤੀ ਹੁੰਦੀ ਆ ਆਪਣੇ ਆਪ ਦੇ 'ਚ ਅਤੇ ਕੱਢਦੇ ਆਪਾਂ ਦੂਜਿਆਂ ਦੇ ਉੱਪਰ। ਤਾਂ ਇਹ ਕੁਛ ਜੇ ਸਿੱਖਣਾ ਤੁਹਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਹੀ ਪੈਣਾ। ਅਤੇ ਸਾਹਮਣੇ ਦੇਖ ਲਓ ਵੀਰੇ ਰਿੰਗ ਦਾ ਦ੍ਰਿਸ਼, ਤਕਰੀਬਨ ਅੱਧੀਆਂ ਕੁ ਗਾਵਾਂ ਰਿੰਗ ਦੇ ਵਿੱਚ ਐਂਟਰ ਹੋ ਗਈਆਂ ਵਾ ਅਤੇ ਤੁਹਾਨੂੰ ਕੈਨੇਡਾ, ਅਮੈਰੀਕਾ, ਨਿਊਜ਼ੀਲੈਂਡ, ਡੈਨਮਾਰਕ ਵਾਲੇ ਦੇਸ਼ਾਂ ਵਰਗੀ ਫੀਲਿੰਗ ਆਉਂਦੀ ਹੋਊਗੀ। ਜਿਨ੍ਹਾਂ ਵੀਰਾਂ ਨੇ ਉੱਥੋਂ ਦੀਆਂ ਕੰਟਰੀਆਂ ਦੇ ਨੈੱਟ ਦੇ ਉੱਪਰ ਸ਼ੋਅ ਦੇਖੇ ਆ, ਬਿਲਕੁਲ ਤੁਹਾਨੂੰ ਡਿਟੋ ਕਾਪੀ ਦੇਖਣ ਨੂੰ ਮਿਲੂਗੀ। ਅਤੇ ਬਾਕੀ ਤਕਰੀਬਨ ਕਾਫੀ ਟਾਈਮ ਲੱਗ ਗਿਆ ਨਾ, ਫੇਰ ਪਤਾ ਲੱਗਣਾ ਆਪਾਂ ਨੂੰ ਗਾਂ ਕਿਹੜੀ ਚੈਂਪੀਅਨ ਬਣਦੀ ਆ ਅਤੇ ਚੈਂਪੀਅਨ ਗਾਂ ਵੀ ਦਿਖਾਵਾਂਗੇ ਤੁਹਾਨੂੰ ਕਿਹੜੀ ਬਣੀ ਹੈ ਇਸ ਮੇਲੇ ਦੇ ਵਿੱਚ। ਤੁਸੀਂ ਵੀਡੀਓ ਦੇ ਨਾਲ ਬਣੇ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ ਅਤੇ ਜਿਹੜੀ ਗਾਂ ਬਣੀ ਆ ਚੈਂਪੀਅਨ ਆਪਾਂ ਤੁਹਾਨੂੰ ਜਲਦੀ ਹੋਈ ਦਿਖਾ ਦੇਣੀ ਆ। ਸਾਹਮਣੇ ਦੇਖ ਲਓ ਬਈ ਜਿਹੜੀ ਗਾਂ ਚੈਂਪੀਅਨ ਬਣੀ ਆ, ਜਦੋਂ ਰਿੰਗ ਦੇ ਵਿੱਚ ਐਂਟਰੀ ਕਰ ਰਹੀ ਸੀ ਗਾਂ, ਜਿਹਦੇ ਬਾਰੇ ਤੁਹਾਨੂੰ ਮੈਂ ਦੱਸ ਰਿਹਾ ਸੀਗਾ ਕਿ ਗਾਂ ਨੇ ਮਿਲਕਿੰਗ ਦਾ ਕੰਪੀਟੀਸ਼ਨ ਵੀ ਲੜਿਆ ਅਤੇ ਬਿਊਟੀ ਦਾ ਕੰਪੀਟੀਸ਼ਨ ਵੀ ਲੜਨ ਜਾ ਰਹੀ ਆ।
ਉਹੀ ਗਾਂ ਨੇ All india Champion ਦਾ ਖਿਤਾਬ ਆ ਜਿਹੜਾ ਆਪਦੀ ਤੇ ਆਪਣੇ ਮਾਲਕ ਦੀ ਝੋਲੀ ਦੇ ਵਿੱਚ ਪਾਤਾ ਵਾ। ਇਹਦੇ ਚੱਡੇ ਤੋਂ ਅੰਦਾਜ਼ਾ ਲਾ ਲਿਓ ਤੁਸੀਂ ਹੁਣ 20 ਕਿਲੋ ਕੱਢਣ ਵਾਲੀ ਆ ਕਿ 70-80 ਕਿਲੋ ਦੁੱਧ ਕੱਢਣ ਵਾਲੀ ਆ। ਤੇ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਵੀਡੀਓ ਆਪਣੀ ਲਾਸਟ ਦੇ ਤੱਕ ਦੇਖੀ ਆ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।